ਮੈਂ ਗੱਲ ਕਰ ਰਿਹਾ ਸੀ ਗਦਾਰ ਲਹਿਰ ਦੀ। ਕੋਈ ਨਹੀਂ, ਬਹਿ ਜਾਓ, ਬਹਿ ਜਾਓ, ਅੱਜ ਐਡਜਸਟਮੈਂਟ ਕਰ ਲਓ, ਅੱਜ ਡੀ ਦੇ ਵਿੱਚ ਆਉਣ ਨਹੀਂ ਦਿੰਦੇ, ਮੇਰੇ ਵੀ ਬੱਸ ਨਹੀਂ, ਬੱਸ ਤੋਂ ਬਾਹਰ ਆ ਕਹਾਣੀ। ਯੂਥਾਂ ਨੂੰ ਬੇਨਤੀ ਹੈ, ਜਿੱਥੇ ਜਿੱਥੇ ਵੀ ਜਗ੍ਹਾ ਮਿਲਦੀ ਹੈ ਹੁਣ ਖੜ ਜਾਓ, ਸ਼ਾਰਟ ਹੀ ਕਰਨਾ। ਮੈਂ ਗੱਲ ਕਰ ਰਿਹਾ ਗਦਾਰ ਲਹਿਰ ਦੀ। ਅੱਛਾ, ਅੱਜ ਇੱਕ ਐਲਾਨ ਹੋਰ ਕਰਕੇ ਚੱਲੇ ਆ। ਆ ਤਿੰਨ ਚਾਰ ਦਿਨ ਪਹਿਲਾਂ Video ਸਬੂਤ ਸਮੇਤ ਪੂਰੀ ਕੌਮ ਨੂੰ, ਪੂਰੀ ਦੁਨੀਆ ਨੂੰ ਦਿਖਾਇਆ ਸੀ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਕੇ ਆਇਆ, ਬੀਬੀ ਜਗੀਰ ਕੌਰ ਝੂਠ ਬੋਲ ਕੇ ਆਈ ਆ। ਆਉਣ ਵਾਲੇ ਪੰਜ ਸੱਤ ਦਿਨ ਦੇ ਵਿੱਚ ਸਬੂਤਾਂ ਸਮੇਤ ਸਬੂਤਾਂ ਸਮੇਤ ਇਹਨਾਂ ਦਾ ਇੱਕ ਹੋਰ ਚਿਹਰਾ ਨੰਗਾ ਕਰਾਂਗੇ, ਇਦਾਂ ਹੀ ਹੋਰ ਚਿਹਰਾ ਨੰਗਾ ਕਰਾਂਗੇ। ਇਹਨਾਂ ਦੀਆਂ ਜਿਹੜੀਆਂ ਕਰਤੂਤਾਂ ਨੇ ਉਹ ਸਾਰੀਆਂ ਨੰਗੀਆਂ ਕਰਾਂਗੇ। ਕਹਿੰਦੇ ਜੀ ਅਸੀਂ ਪਾਰਟੀ ਲਈ ਸਮਾਂ ਲਾਇਆ, ਅਸੀਂ ਜੀ ਬੋਲੀ ਜਾਂਦੇ ਸੀ, ਕਹਿੰਦੇ ਇੱਕੀ ਐਮਐਲਏ ਬਣਾਤੇ ਚੰਦੂਮਾਜਰਾ ਸਾਹਿਬ ਨੇ। ਮੈਂ ਕਿਹਾ ਐਂ ਦੱਸਿਓ ਵੀ ਚੰਦੂਮਾਜਰਾ ਸਾਹਿਬ ਆਪ ਕਿੰਨੀ ਵਾਰ ਐਮਐਲਏ ਬਣੇ ਨੇ? ਇੱਕ ਵਾਰ ਸਾਰੀ ਉਮਰ 'ਚ, ਇੱਕ ਵਾਰ। ਕਿਉਂ? ਕਦੇ ਵੋਟ ਤਾਂ ਜਾ ਕੇ ਮੰਗੀ ਹੋ ਨਹੀਂ, ਵੋਟ ਥੋੜਾ ਮੰਗੀ ਆ ਕਦੇ ਜਾ ਕੇ। ਜਾ ਕੇ ਇਹੀ ਕਹਿੰਦੇ ਸੀ ਕਿ ਭਾਈ ਆਹ ਪਿੰਡ ਤੋਂ ਫੰਡ ਕਿੰਨਾ ਇਕੱਠਾ ਹੋਇਆ, ਸਾਰੀਆਂ ਗੱਲਾਂ ਢੇੜ ਢੇੜ ਕੇ ਰੱਖ ਦੂੰਗਾ, ਹੁਣ ਕਸਰ ਨਹੀਂ ਰੱਖਾਂਗੇ। ਸੋ ਇਹ ਜਿਹੜੇ ਸੁਧਾਰ ਲਹਿਰ ਵਾਲੇ ਨੇ, ਪਹਿਲਾਂ ਆਪਣੇ ਵਿੱਚ ਸੁਧਾਰ ਕਰਨ ਕਿ ਗੁਰੂ ਦੇ ਅੱਗੇ ਖੜ ਕੇ ਸੱਚ ਬੋਲੀਦਾ ਹੁੰਦਾ, ਝੂਠ ਨਹੀਂ ਬੋਲੀਦਾ ਹੁੰਦਾ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜੋ ਨਹੀਂ ਵੀ ਕੀਤਾ, ਜਿਹੜੀ ਗੱਲ ਦੇ ਵਿੱਚ ਕੋਈ ਰੋਲ ਵੀ ਨਹੀਂ ਸੀ, ਉਹ ਵੀ ਇੱਕ ਨਿਮਾਣੇ ਸਿੱਖ ਵਜੋਂ ਝੋਲੀ ਪਾਇਆ। ਕਹਿੰਦੇ ਤਕਰੀਰ ਨਹੀਂ ਕਰਨੀ। ਕਦੇ ਅਕਾਲੀ ਦਲ ਦੇ ਲੀਡਰਾਂ ਨੇ ਗੋਲੀ ਚਲਾਉਣ ਦੇ ਹੁਕਮ ਨਹੀਂ ਦਿੱਤੇ, ਕਦੇ ਅਕਾਲੀ ਦਲ ਦੇ ਲੀਡਰਾਂ ਨੇ ਬੇਅਦਬੀ ਕਰਾਉਣ ਦੇ ਹੁਕਮ ਨਹੀਂ ਦਿੱਤੇ। ਇਹ ਉਹਨਾਂ ਮਾੜੀਆਂ ਏਜੰਸੀਆਂ ਨੇ ਸਾਡੀ ਸਰਕਾਰ ਦੇ ਵਿੱਚ ਕਰਵਾਇਆ, ਪਰ ਆਪਣੀ ਸਰਕਾਰ ਦੇ ਵਿੱਚ ਹੋਣ ਦੀ ਜਿਹੜੀ ਔਖੀ ਖਿਮਾ ਜਾਚਨਾ ਕੀਤੀ ਆ। ਸੋ ਮੇਰੀ ਬੇਨਤੀ ਹੈ ਸਾਰੇ ਨੌਜਵਾਨਾਂ ਨੂੰ, ਪੰਜਾਬ ਦਿਆਂ ਨੂੰ, ਕਿ ਇਹ ਸੁਧਾਰ ਲਹਿਰ ਵਾਲੇ ਜਿੱਥੇ ਜਿੱਥੇ ਵੀ ਜਾਣ, ਇਹਨਾਂ ਨੂੰ ਝੂਠੇ ਕਹਿ ਕੇ ਲਾਹਣਤੀ ਪੱਤਰ ਭੇਜੋ ਤੇ ਲਾਹਣਤਾਂ ਦਿਓ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਵੀ ਯਾਦ ਰੱਖਣ ਕਿ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਕੇ ਆਏ ਨੇ, ਉਹ ਜਿਹੜੇ ਗੁਰੂ ਦੇ ਨਹੀਂ ਹੋਏ, ਉਹ ਪਾਰਟੀ ਤੇ ਪੰਜਾਬ ਦੇ ਕਦੇ ਨਹੀਂ ਹੋ ਸਕਦੇ। ਇਸ ਲਈ ਬੇਨਤੀ ਹੈ ਸਾਰੀ ਲੀਡਰਸ਼ਿਪ ਨੂੰ ਕਿ ਇਹਨਾਂ ਝੂਠੇ ਬੰਦਿਆਂ ਨੂੰ ਹੁਣ ਮੂੰਹ ਨਾ ਲਾਇਓ। ਬਥੇਰਾ ਨੌਜਵਾਨ ਪੰਜਾਬ ਦੇ ਯੋਗ ਨੌਜਵਾਨ ਕੰਮ ਕਰਨ ਵਾਲੇ ਕੰਮ ਕਰਨ ਲਈ ਤਿਆਰ ਨੇ। ਸੋ ਇੰਨੀਆਂ ਕੁ ਬੇਨਤੀਆਂ ਕਰਦੇ ਹੋਏ, ਕਿਉਂਕਿ ਸਮੇਂ ਦੀ ਘਾਟ ਹੈ, ਸੀਨੀਅਰ ਲੀਡਰਸ਼ਿਪ ਬੈਠੀ, ਉਹਨਾਂ ਨੇ ਵਿਚਾਰ ਰੱਖਣੇ ਆ। ਮੈਂ ਗੱਲ ਕਰ ਰਿਹਾ ਸੀ ਗਦਾਰ ਲਹਿਰ ਦੀ। ਕੋਈ ਨਹੀਂ, ਬਹਿ ਜਾਓ, ਬਹਿ ਜਾਓ, ਅੱਜ ਐਡਜਸਟਮੈਂਟ ਕਰ ਲਓ, ਅੱਜ ਡੀ ਦੇ ਵਿੱਚ ਆਉਣ ਨਹੀਂ ਦਿੰਦੇ, ਮੇਰੇ ਵੀ ਬੱਸ ਨਹੀਂ, ਬੱਸ ਤੋਂ ਬਾਹਰ ਆ ਕਹਾਣੀ। ਯੂਥਾਂ ਨੂੰ ਬੇਨਤੀ ਹੈ, ਜਿੱਥੇ ਜਿੱਥੇ ਵੀ ਜਗ੍ਹਾ ਮਿਲਦੀ ਹੈ ਹੁਣ ਖੜ ਜਾਓ, ਸ਼ਾਰਟ ਹੀ ਕਰਨਾ।
ਮੈਂ ਗੱਲ ਕਰ ਰਿਹਾ ਗਦਾਰ ਲਹਿਰ ਦੀ। ਅੱਛਾ, ਅੱਜ ਇੱਕ ਐਲਾਨ ਹੋਰ ਕਰਕੇ ਚੱਲੇ ਆ। ਆ ਤਿੰਨ ਚਾਰ ਦਿਨ ਪਹਿਲਾਂ Video ਸਬੂਤ ਸਮੇਤ ਪੂਰੀ ਕੌਮ ਨੂੰ, ਪੂਰੀ ਦੁਨੀਆ ਨੂੰ ਦਿਖਾਇਆ ਸੀ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਕੇ ਆਇਆ, ਬੀਬੀ ਜਗੀਰ ਕੌਰ ਝੂਠ ਬੋਲ ਕੇ ਆਈ ਆ। ਆਉਣ ਵਾਲੇ ਪੰਜ ਸੱਤ ਦਿਨ ਦੇ ਵਿੱਚ ਸਬੂਤਾਂ ਸਮੇਤ ਸਬੂਤਾਂ ਸਮੇਤ ਇਹਨਾਂ ਦਾ ਇੱਕ ਹੋਰ ਚਿਹਰਾ ਨੰਗਾ ਕਰਾਂਗੇ, ਇਦਾਂ ਹੀ ਹੋਰ ਚਿਹਰਾ ਨੰਗਾ ਕਰਾਂਗੇ। ਇਹਨਾਂ ਦੀਆਂ ਜਿਹੜੀਆਂ ਕਰਤੂਤਾਂ ਨੇ ਉਹ ਸਾਰੀਆਂ ਨੰਗੀਆਂ ਕਰਾਂਗੇ। ਕਹਿੰਦੇ ਜੀ ਅਸੀਂ ਪਾਰਟੀ ਲਈ ਸਮਾਂ ਲਾਇਆ, ਅਸੀਂ ਜੀ ਬੋਲੀ ਜਾਂਦੇ ਸੀ, ਕਹਿੰਦੇ ਇੱਕੀ ਐਮਐਲਏ ਬਣਾਤੇ ਚੰਦੂਮਾਜਰਾ ਸਾਹਿਬ ਨੇ। ਮੈਂ ਕਿਹਾ ਐਂ ਦੱਸਿਓ ਵੀ ਚੰਦੂਮਾਜਰਾ ਸਾਹਿਬ ਆਪ ਕਿੰਨੀ ਵਾਰ ਐਮਐਲਏ ਬਣੇ ਨੇ? ਇੱਕ ਵਾਰ ਸਾਰੀ ਉਮਰ 'ਚ, ਇੱਕ ਵਾਰ। ਕਿਉਂ? ਕਦੇ ਵੋਟ ਤਾਂ ਜਾ ਕੇ ਮੰਗੀ ਨੀ, ਵੋਟ ਥੋੜਾ ਮੰਗੀ ਆ ਕਦੇ ਜਾ ਕੇ। ਜਾ ਕੇ ਇਹੀ ਕਹਿੰਦੇ ਸੀ ਕਿ ਭਾਈ ਆਹ ਪਿੰਡ ਤੋਂ ਫੰਡ ਕਿੰਨਾ ਇਕੱਠਾ ਹੋਇਆ, ਸਾਰੀਆਂ ਗੱਲਾਂ ਦੇੜ ਦੇੜ ਕੇ ਰੱਖ ਦੂੰਗਾ, ਹੁਣ ਕਸਰ ਨਹੀਂ ਰੱਖਾਂਗੇ। ਸੋ ਇਹ ਜਿਹੜੇ ਸੁਧਾਰ ਲਹਿਰ ਵਾਲੇ ਨੇ, ਪਹਿਲਾਂ ਆਪਣੇ ਵਿੱਚ ਸੁਧਾਰ ਕਰਨ ਕਿ ਗੁਰੂ ਦੇ ਅੱਗੇ ਖੜ ਕੇ ਸੱਚ ਬੋਲੀਦਾ ਹੁੰਦਾ, ਝੂਠ ਨਹੀਂ ਬੋਲੀਦਾ ਹੁੰਦਾ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜੋ ਨਹੀਂ ਵੀ ਕੀਤਾ, ਜਿਹੜੀ ਗੱਲ ਦੇ ਵਿੱਚ ਕੋਈ ਰੋਲ ਵੀ ਨਹੀਂ ਸੀ, ਉਹ ਵੀ ਇੱਕ ਨਿਮਾਣੇ ਸਿੱਖ ਵਜੋਂ ਝੋਲੀ ਪਾਇਆ। ਕਹਿੰਦੇ ਤਕਰੀਰ ਨਹੀਂ ਕਰਨੀ। ਕਦੇ ਅਕਾਲੀ ਦਲ ਦੇ ਲੀਡਰਾਂ ਨੇ ਗੋਲੀ ਚਲਾਉਣ ਦੇ ਹੁਕਮ ਨਹੀਂ ਦਿੱਤੇ, ਕਦੇ ਅਕਾਲੀ ਦਲ ਦੇ ਲੀਡਰਾਂ ਨੇ ਬੇਅਦਬੀ ਕਰਾਉਣ ਦੇ ਹੁਕਮ ਨਹੀਂ ਦਿੱਤੇ। ਇਹ ਉਹਨਾਂ ਮਾੜੀਆਂ ਏਜੰਸੀਆਂ ਨੇ ਸਾਡੀ ਸਰਕਾਰ ਦੇ ਵਿੱਚ ਕਰਵਾਇਆ, ਪਰ ਆਪਣੀ ਸਰਕਾਰ ਦੇ ਵਿੱਚ ਹੋਣ ਦੀ ਜਿਹੜੀ ਔਖੀ ਖਿਮਾ ਜਾਚਨਾ ਕੀਤੀ ਆ। ਸੋ ਮੇਰੀ ਬੇਨਤੀ ਆ ਸਾਰੇ ਨੌਜਵਾਨਾਂ ਨੂੰ, ਪੰਜਾਬ ਦਿਆਂ ਨੂੰ, ਕਿ ਇਹ ਸੁਧਾਰ ਲਹਿਰ ਵਾਲੇ ਜਿੱਥੇ ਜਿੱਥੇ ਵੀ ਜਾਣ, ਇਹਨਾਂ ਨੂੰ ਝੂਠੇ ਕਹਿ ਕੇ ਲਾਹਣਤੀ ਪੱਤਰ ਭੇਜੋ ਤੇ ਲਾਹਣਤਾਂ ਦਿਓ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਵੀ ਯਾਦ ਰੱਖਣ ਕਿ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਕੇ ਆਏ ਨੇ, ਉਹ ਜਿਹੜੇ ਗੁਰੂ ਦੇ ਨਹੀਂ ਹੋਏ, ਉਹ ਪਾਰਟੀ ਤੇ ਪੰਜਾਬ ਦੇ ਕਦੇ ਨਹੀਂ ਹੋ ਸਕਦੇ। ਇਸ ਲਈ ਬੇਨਤੀ ਹੈ ਸਾਰੀ ਲੀਡਰਸ਼ਿਪ ਨੂੰ ਕਿ ਇਹਨਾਂ ਝੂਠੇ ਬੰਦਿਆਂ ਨੂੰ ਹੁਣ ਮੂੰਹ ਨਾ ਲਾਇਓ। ਬਥੇਰਾ ਨੌਜਵਾਨ ਪੰਜਾਬ ਦੇ ਯੋਗ ਨੌਜਵਾਨ ਕੰਮ ਕਰਨ ਵਾਲੇ ਕੰਮ ਕਰਨ ਲਈ ਤਿਆਰ ਨੇ। ਸੋ ਇੰਨੀਆਂ ਕੁ ਬੇਨਤੀਆਂ ਕਰਦੇ ਹੋਏ, ਕਿਉਂਕਿ ਸਮੇਂ ਦੀ ਘਾਟ ਹੈ, ਸੀਨੀਅਰ ਲੀਡਰਸ਼ਿਪ ਬੈਠੀ, ਉਹਨਾਂ ਨੇ ਵਿਚਾਰ ਰੱਖਣੇ ਆ।